ਸਾਰੇ ਹੀ ਵੀਰਾਂ, ਭੈਣਾਂ, ਭਰਾਵਾਂ ਦਾ ਇੱਕ ਵਾਰਾਂ ਫਿਰ ਸਵਾਗਤ ਹੈ ਸਾਡੇ ਇਸ YouTube channel ਤੇ। ਸਾਥੀਓ, ਅੱਜ ਆਪਾਂ ਕਈ ਦਿਨਾਂ ਬਾਅਦ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਮੱਜਲ ਥੇੜ ਤੇ ਮਨਾਏ ਜਾ ਰਹੇ ਸਾਲਾਨਾ ਜੋੜ ਮੇਲੇ ਦੇ, ਜਿਹੜਾ ਕਿ ਹਰ ਸਾਲ ਹੀ ਇਹ ਬਾਬੇ ਪੀਰ ਤੇ ਮਨਾਏ ਜਾਣ ਵਾਲਾ ਬਹੁਤ ਹੀ ਵੱਡਾ ਮੇਲਾ ਹੈ। ਤਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਮੱਜਲ ਥੇੜ ਤੇ ਪੀਰ ਬਾਬੇ ਤੇ ਮਨਾਏ ਜਾ ਰਹੇ ਸਾਲਾਨਾ ਜੋੜ ਮੇਲੇ ਦੇ। ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤੇ ਹੁਣ ਆਪਾਂ ਸਾਡੇ ਪਿੰਡ ਤਲਵਾੜਾ ਖੁਰਦ ਵਾਲੀ ਨਹਿਰ ਨੂੰ ਕ੍ਰੋਸ ਕਰਨ ਲੱਗੇ ਹਾਂ। ਇੱਥੋਂ ਮੱਜਲ ਥੇੜ ਦੀ ਦੂਰੀ ਤਕਰੀਬਨ ਦਸ ਕਿਲੋਮੀਟਰ ਦੇ ਆਸ-ਪਾਸ ਹੈ। ਤਾਂ ਪਹਿਲਾਂ ਥੇੜ ਦਇਆ ਸਿੰਘ ਅਤੇ ਉਸ ਤੋਂ ਬਾਅਦ ਮੰਡਾਣੀਆਂ ਥੇੜ ਨੂੰ ਕ੍ਰੋਸ ਕਰਕੇ ਆਪਾਂ ਮੱਜਲ ਥੇੜ ਤੇ ਜਾਵਾਂਗੇ। ਜੇਕਰ ਆਪਾਂ ਇਹਨਾਂ ਸਾਰੇ ਥੇੜਾਂ ਦੀ ਗੱਲ ਕਰੀਏ ਤਾਂ ਇਹ ਘੱਗਰ ਨਦੀ ਦੇ ਆਸ-ਪਾਸ ਹੀ ਬਣੇ ਹੋਏ ਸਾਰੇ ਥੇੜ ਹਨ। ਤਾਂ ਇਸ ਟਾਈਮ ਆਪਾਂ ਘੱਗਰ ਨਦੀ ਦੇ ਬਿਲਕੁਲ ਹੀ ਨਜ਼ਦੀਕ ਪਹੁੰਚ ਚੁੱਕੇ ਹਾਂ। ਤਾਂ ਹੁਣ ਆਪਣੀ ਬਾਈਕ ਘੱਗਰ ਨਦੀ ਨੂੰ ਕ੍ਰੋਸ ਕਰੇਗੀ। ਤਾਂ ਆਹ ਵੇਖੋ, ਪਹਿਲਾ ਬੰਨ ਜਿਹੜਾ ਘੱਗਰ ਨਦੀ ਨੂੰ ਆਪਾਂ ਆਪਣੀ ਬਾਈਕ ਚੜ੍ਹ ਚੁੱਕੀ ਹੈ ਅਤੇ ਇੱਥੋਂ ਆਪਾਂ ਵਿੱਚੋਂ ਦੀ ਲੰਘ ਕੇ ਅਤੇ ਦੂਸਰੇ ਬੰਨ ਤੇ ਜਾਵਾਂਗੇ, ਜੋ ਕਿ ਪੱਛਮ ਵਾਲੇ ਪਾਸੇ ਆਪਾਂ ਜਾਵਾਂਗੇ। ਤਾਂ ਇੱਥੋਂ ਗੱਲ ਕਰੀਏ ਕਰੀ ਵਾਲੇ ਦੀ, ਕਰੀ ਵਾਲੇ ਦੀ ਤਕਰੀਬਨ ਇੱਥੋਂ ਦੂਰੀ ਤਕਰੀਬਨ ਚਾਰ ਕਿਲੋਮੀਟਰ ਦੇ ਆਸ-ਪਾਸ ਹੈ। ਪਰ ਆਪਾਂ ਇਹ ਘੱਗਰ ਨਦੀ ਨੂੰ ਕ੍ਰੋਸ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਖੱਬੇ ਪਾਸੇ ਨੂੰ ਮੁੜਾਂਗੇ ਅਤੇ ਪੱਛਮ ਵਾਲੇ ਪਾਸੇ ਜਾਵਾਂਗੇ। ਹੁਣ ਆਪਾਂ ਘੱਗਰ ਨਦੀ ਨੂੰ ਕ੍ਰੋਸ ਕਰਕੇ ਦੂਸਰੇ ਬੰਨ ਤੇ ਅਤੇ ਖੱਬੇ ਪਾਸੇ ਮੁੜ ਕੇ ਪੱਛਮ ਵਾਲੇ ਪਾਸੇ ਮੱਜਲ ਥੇੜ ਨੂੰ ਜਾ ਰਹੇ ਹਾਂ। ਇੱਥੋਂ ਮੱਜਲ ਥੇੜ ਦੀ ਦੂਰੀ ਤਕਰੀਬਨ ਪੰਜ ਤੋਂ ਛੇ ਕਿਲੋਮੀਟਰ ਦੂਰ ਹੈ। ਤੇ ਹੁਣ ਆਪਾਂ ਮੇਲੇ ਤੇ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਆਪਣੀ ਬਾਈਕ ਨੂੰ ਆਪਾਂ ਸਾਈਡ ਤੇ ਲਾ ਚੁੱਕੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਜਾਵਾਂਗੇ, ਆਪਾਂ ਪੀਰ ਬਾਬੇ ਤੇ ਪਹਿਲਾਂ ਮੱਥਾ ਟੇਕਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਇਸ ਮੇਲੇ ਦਾ ਪੂਰਾ ਵਿਊ ਵਿਖਾਵਾਂਗੇ। ਜੇਕਰ ਆਪਾਂ ਇਸ ਮੇਲੇ ਦੀ ਗੱਲ ਕਰੀਏ ਤਾਂ ਇਹ ਸਾਲਾਨਾ ਜੋੜ ਮੇਲਾ, ਜੋ ਕਿ ਇਹ ਦਸਵਾਂ ਮੇਲਾ ਹੈ, ਹਰ ਸਾਲ ਹੀ ਬੜੀ ਹੀ ਵੱਡੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪਰ ਇਸ ਵਾਰੀ ਅਸਾਂ ਪਹਿਲੀ ਵਾਰ ਆਏ ਹਾਂ ਅਤੇ ਇਸ ਮੇਲੇ ਨੂੰ ਵੇਖਿਆ ਤਾਂ ਬਹੁਤ ਹੀ ਇੱਥੇ ਦੂਰ ਦੂਰ ਤੋਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਹਨ, ਜੋ ਕਿ ਇਸ ਇਲਾਕੇ ਦੀਆਂ ਅਤੇ ਦੂਰ ਦੁਰਾਡਿਆਂ ਤੋਂ ਆਈਆਂ ਸੰਗਤਾਂ ਬਾਬਾ ਜੀ ਦੇ ਦਰ ਤੇ ਆ ਕੇ ਨਤਮਸਤਕ ਹੋ ਰਹੀਆਂ ਹਨ। ਤਾਂ ਆਓ ਪਹਿਲਾਂ ਆਪਾਂ ਵੀ ਚੱਲ ਕੇ ਪੀਰ ਬਾਬੇ ਦੇ ਚੱਲ ਕੇ ਹਾਜ਼ਰੀ ਲਾਉਂਦੇ ਹਾਂ ਅਤੇ ਉੱਥੋਂ ਦਾ ਤੁਹਾਨੂੰ ਵਿਊ ਵਿਖਾਉਂਦੇ ਹਾਂ ਅਤੇ ਉਸ ਤੋਂ ਬਾਅਦ ਤੁਹਾਨੂੰ ਇਸ ਮੇਲੇ ਦਾ ਪੂਰਾ ਵਿਊ ਵਿਖਾਉਂਦੇ ਹਾਂ। ਤਾਂ ਆਓ ਮਾਣੋ ਇਸ ਮੇਲੇ ਦਾ ਆਨੰਦ।
ਝੂਠੇ ਨੀ ਹੱਥ ਕਦੇ ਵੀ ਪਾਉਣੇ ਨਾ। ਮਾਤਾ ਜੀ, ਤੁਹਾਡੇ ਵਾਲਾ ਸਮਾਂ, ਮਾਤਾ ਜੀ, ਤੁਹਾਡੇ ਵਾਲਾ ਸਮਾਂ ਜਦੋਂ ਰੋਟੀਆਂ ਪੌਣਿਆਂ 'ਚ ਲਪੇਟੀਆਂ ਜਾਂਦੀਆਂ ਸੀ। ਹੁਣ ਬੇਬੇ ਚੱਲ ਪਏ ਸਿਲਵਰ ਰੋਲ। ਲੋਕਾਂ ਨੇ ਕਿਚਨ ਤੇ ਬੇਬੇ ਅੱਠ ਅੱਠ ਦਸ ਦਸ ਲੱਖ ਰੁਪਏ ਲਾਉਂਦੇ ਨੇ ਹੁਣ ਰਸੋਈ ਘਰ ਜਿਹਨੂੰ ਕਹਿੰਦੇ ਆ। ਪਰ ਸੁੱਚਮ ਸੁੱਚਮ ਉੱਡ ਗਈ ਬੇਬੇ। ਅੱਜ ਤੋਂ ਪੱਚੀ ਤੀਹ ਸਾਲ ਪਿੱਛੇ ਜਾਈਏ, ਬਾਪੂ ਜੀ ਬਹੁਤ ਸਤਿਕਾਰ ਪਿਆਰ, thank you ਬਾਪੂ ਜੀ।
ਨੀ ਦਾਨ ਕਦੇ ਹੱਥਾਂ ਵਿੱਚ ਕੈਮਰਿਆਂ ਨਾਲ ਹੁੰਦੇ ਨੀ ਦਾਨ ਕਦੇ। ਇਹ ਨਵਾਂ ਯੁੱਗ ਚੱਲਿਆ। ਹੁਣ ਕਿਸੇ ਨੇ ਕਿਸੇ ਦੇ ਗਰੀਬ ਦੇ ਜਵਾਕ ਨੂੰ ਦਰਜਨ ਕੇਲਿਆਂ ਦੀ ਬ੍ਰਦਰ ਦੇਣੀ ਹੋਵੇ, ਉਹ ਕਹਿੰਦਾ ਦਵਾ ਦਾ ਫੋਟੋ ਖਿੱਚ ਲਓ, ਨਾਲੇ ਇੰਸਟਾਗ੍ਰਾਮ ਤੇ ਪਾ ਦਾਂ, ਫੇਸਬੁੱਕ ਤੇ ਪਾ ਜਾਂ, ਸਨੈਪਚੈਟ ਤੇ ਪਾ ਦਾਂ ਵੀ ਇੱਕ ਦਰਜਨ ਅੱਜ ਦਾਨ ਕੀਤੀ ਕੇਲਿਆਂ ਦੀ। ਤੇ ਜਦੋਂ ਪਾਪ ਕਰਨਾ, ਕਹਿੰਦਾ ਇਹ ਹੱਥ ਨਾਲ ਕਰਾਂ ਤੇ ਇਹਨੂੰ ਪਤਾ ਨਾ ਲੱਗੇ। ਹੁਸ਼ਿਆਰ ਐਡਾ ਬੰਦਾ ਬਣ ਗਿਆ। ਪਰ ਕੁਝ ਉਹ ਵੀ ਲੋਕ ਨੇ। ਕਹਿੰਦਾ ਜੀ ਹੋਰ ਸ਼ਿਕਾਇਤ? ਭੈਣ ਕਹਿੰਦੀ ਹੁਣ ਆਪਣੇ ਬਾਰੇ ਸੁਣ। ਚੱਜ ਦਾ ਨਾ ਸੂਟ ਕੋਈ ਲੈ ਕੇ ਦਿੱਤਾ ਕੰਗ ਵੇ। ਇਹ ਵੀ ਕੌੜਾ ਸੱਚ ਹੈ ਬੇਬੇ। ਕਰੋਨਾ ਹੋਇਆ, ਸਾਰੇ ਬਿਜ਼ਨਸ ਫੇਲ ਹੋ ਗਏ। ਆ ਬਜਾਜੀ ਵਾਲੇ ਫੇਲ ਨਹੀਂ ਹੋਏ, ਬੀਬੀਆਂ ਤਾਂ ਵੀ ਸੂਟ ਪਾਈਆਂ ਪਾਈ ਗਈਆਂ, ਕਹਿੰਦੀਆਂ ਮਰ ਤਾਂ ਜਾਣਾ, ਸੂਟ ਤਾਂ ਮਹਿੰਗੇ ਪਾ ਕੇ ਦੇ ਲਈਏ।
ਆ ਵਿਆਹਾਂ ਦਾ ਸੀਜ਼ਨ ਚੱਲਦਾ ਸੀ, ਮੰਨ ਲਓ ਰਿਸ਼ਤੇਦਾਰੀਆਂ 'ਚ ਪੰਦਰਾਂ ਵਿਆਹ ਸਨ, ਪੰਦਰਾਂ ਵਿਆਹ, ਬੰਦੇ ਕੋਲ ਤਿੰਨ ਕੋਟ ਪੈਂਟ ਨੇ, ਸਰ ਜਾਊਗਾ। ਬੰਦਾ ਕਹਿੰਦਾ ਕੋਈ ਨਹੀਂ ਚੱਲ ਜੂ। ਪੰਦਰਾਂ ਵਿਆਹ ਹੁਣ ਤੇ ਬੀਬੀਆਂ ਕੋਲ ਚੌਦਾਂ ਸੂਟ ਹੁਣ ਨਹੀਂ ਚੱਲ ਸਕਦਾ। ਕਹਿੰਦੀਆਂ ਮਰਨ ਹੋ ਜੂ ਜੇ ਆਹੀ ਸੂਟ ਫੇਰ ਪਾਇਆ ਦੇਖ ਲਿਆ ਫਲਾਣੇ ਵਿਆਹ 'ਚ। ਚੱਜ ਦਾ ਨਾ ਸੂਟ ਕੋਈ ਲੈ ਕੇ ਦਿੱਤਾ ਕੰਗ ਵੇ, ਰਿਜਕ ਬਥੇਰਾ ਓਏ ਪਰ ਰੂਹ ਦਾ ਤੂੰ ਨਾ।
ਲੰਗਰ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਹਨ, ਜੋ ਕਿ ਇੱਥੇ ਸੰਗਤਾਂ ਬਹੁਤ ਹੀ ਪਿਆਰ ਨਾਲ ਲੰਗਰ ਛਕ ਰਹੀਆਂ ਹਨ ਅਤੇ ਸੇਵਾਦਾਰ ਬਹੁਤ ਹੀ ਲੰਗਰਾਂ ਦੀ ਸੇਵਾ ਇੱਥੇ ਕਰਕੇ ਆਈਆਂ ਹੋਈਆਂ ਸੰਗਤਾਂ ਨੂੰ ਲੰਗਰ ਛਕਾ ਰਹੇ ਹਨ।
ਪਰ ਮਾਂ ਤੈਨੂੰ ਰਹਿਣਾ ਹੁਣ ਬਿਰਧ ਆਸ਼ਰਮ 'ਚ ਪੈਣਾ। ਪੁੱਤ ਮਾਂ ਨੂੰ ਛੱਡ ਕੇ ਆ ਗਿਆ। ਪੰਦਰਾਂ ਦਿਨ ਬੀਤੇ, ਮਹੀਨਾ ਬੀਤਿਆ, ਦੋ ਮਹੀਨੇ ਬੀਤੇ, ਚਾਰ ਮਹੀਨੇ ਬੀਤੇ, ਪੁੱਤ ਵੀ ਬਿਰਧ ਆਸ਼ਰਮ ਗਿਆ। ਮਾਂ ਇੱਕ ਦਿਨ ਤਰਲਾ ਕਰਦੀ ਹੈ ਪ੍ਰਬੰਧਕ ਵੀਰਾਂ ਦਾ ਵੀ ਤੁਹਾਡੇ ਸੁਰਗਾਂ 'ਚ ਵਾਸੇ ਹੋਣ, ਮੇਰੇ ਪੁੱਤ ਨੂੰ ਇੱਕ ਵਾਰ ਮਿਲਾ ਦਿਓ ਮੇਰੇ ਨਾਲ। ਪ੍ਰਬੰਧਕਾਂ ਨੇ ਸੁਨੇਹਾ ਪਹੁੰਚਦਾ ਕੀਤਾ, ਭਾਈ ਤੇਰੀ ਮਾਂ ਬਿਮਾਰ ਹੈ, ਤੇਰੀ ਮਾਂ ਤੈਨੂੰ ਮਿਲਣਾ ਚਾਹੁੰਦੀ ਹੈ, ਇੱਕ ਵਾਰ ਆ ਕੇ ਬਿਰਧ ਆਸ਼ਰਮ 'ਚ ਆਪਣੀ ਮਾਂ ਨੂੰ ਜ਼ਰੂਰ ਮਿਲ। ਚਾਰ ਮਹੀਨਿਆਂ ਤੋਂ ਬਾਅਦ ਜਦੋਂ ਪੁੱਤ ਮਾਂ ਨੂੰ ਬਿਰਧ ਆਸ਼ਰਮ ਮਿਲਣ ਗਿਆ ਤੇ ਬੇਬੇ ਨੇ ਜਦੋਂ ਚਾਰ ਮਹੀਨੇ ਬਾਅਦ ਆਪਣੇ ਪੁੱਤ ਨੂੰ ਦੇਖਿਆ, ਗਲੇ ਲਾ ਕੇ ਇਸ ਕਰਕੇ ਤੈਨੂੰ ਪੱਕਾ ਵਿਸ਼ਰਾਮ ਕਰ। ਇੰਨਾ ਕਹਿ ਕੇ ਮਾਂ ਨੇ ਅੱਖਾਂ ਕੀਤੀਆਂ ਤੇ ਹੁਣ ਦੇਖਦਾ ਗੱਲ ਕੀ ਹੋਈ। ਮਾਂ ਨੂੰ ਹਿਲਾਉਂਦਾ ਡੁਲਾਉਂਦਾ, ਪਰ ਬੇਬੇ ਦੁਨੀਆ ਨੂੰ ਅਲਵਿਦਾ ਆਖਦੀ। ਹੁਣ ਬੀਤੀ ਦਾ ਪਛਤਾਵਾ ਬਹੁਤ ਹੈ, ਭੁੱਬਾਂ ਮਾਰ ਮਾਰ ਕੇ ਮਾਂ ਦੀ ਲੋਥ ਨੂੰ ਨਾਲ ਰੋਂਦਾ, ਪਰ ਹੁਣ ਸਮਾਂ ਨਿਕਲ ਚੁੱਕਾ ਹੈ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਵੀ ਹੈ, ਗੁਜ਼ਾਰਿਸ਼ ਵੀ ਹੈ ਕਿ ਆਪਦੇ ਮਾਪਿਆਂ ਨੂੰ ਧੱਕੇ ਮਾਰ ਕੇ ਗੁਰਦੁਆਰੇ, ਮੰਦਰ, ਮਸਜਿਦ ਜਿੰਨੇ ਮਰਜ਼ੀ ਨੱਪ ਰਗੜ ਲਿਓ, ਤੁਹਾਡਾ ਕੁਝ ਨਹੀਂ ਬਣ ਜੁੜਦਾ। ਇਹ ਪੱਥਰ ਤੇ ਲੀਹ ਪਿਆ ਲਿਖਿਆ। ਜਿਹੜੇ ਜਵਾਕਾਂ ਤੋਂ ਆਪਣੇ ਮਾਪਿਆਂ ਦੀਆਂ ਅਣਦਾਂ ਸੌਖੀਆਂ ਨੇ ਤੇ ਜਿਨ੍ਹਾਂ ਨਾਲ ਦੁਆਵਾਂ ਮਾਪਿਆਂ ਦੀਆਂ ਨੇ, ਉਹ ਹਮੇਸ਼ਾ ਤਰੱਕੀ ਬਰਬਾਦ ਮਿਲਦੇ ਨੇ ਔਰ ਬੁਰੀਆਂ ਬਲਾਵਾਂ।
ਤੇ ਇਸ ਮੇਲੇ ਦੇ ਤੁਹਾਨੂੰ ਇਸ ਵੀਡੀਓ 'ਚ ਦਰਸ਼ਨ ਕਰਾ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਓ। ਜੇਕਰ ਵੀਡੀਓ ਤੁਹਾਨੂੰ ਥੋੜ੍ਹੀ ਵੀ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ, ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।